ਆਪਾਂ ਦੋ ਤਿੰਨ ਗੇਰਾਂ ਮਿਲੇ ਆ, ਪਰ ਆਪਾਂ ਮਿਲੇ, ਆਪਾਂ ਨੂੰ ਐ ਫੀਲ ਨਹੀਂ ਹੋਇਆ ਵੀ ਯਾਰ ਆਪਾਂ ਦੂਜੀ ਤੀਜੀ ਵਾਰੀ ਮਿਲ ਰਹੇ ਆ ਨਾ ਬਾਈ, ਇੱਕ ਏਰੀਏ ਦੇ ਹੋਣ ਕਰਕੇ। ਉਹਦੇ ਨਾਲ ਇੰਨਾ ਪਿਆਰ ਬਣ ਗਿਆ ਸੀ ਨਾ ਬਾਈ, ਵੀ ਉਹ ਬੰਦਾ ਮੇਰੇ ਬਾਰੇ ਐ ਸੋਚਣ ਲੱਗ ਗਿਆ ਸੀ ਯਾਰ ਵੀ ਜੇ ਯਾਰ ਤੇਰਾ ਐ ਹੋ ਜੇ ਗੁਲਾਬ ਤਾਂ ਤੇਰੀ ਯਾਰ ਜ਼ਿੰਦਗੀ ਸੈੱਟ ਹੋ ਜੂ। ਯਾਰ ਜੇ ਤੂੰ 2-4 ਕਿੱਲੇ ਜ਼ਮੀਨ ਦੇ ਲੈ ਲੈ ਯਾਰ, ਜੇ ਕੰਮ ਨਹੀਂ ਚੱਲੂ, ਜੇ ਖੇਤੀ ਤਾਂ ਕਰ ਲੇਗਾ। ਬਹੁਤ ਜ਼ਿਆਦਾ ਸੋਚਣ ਲੱਗ ਗਿਆ ਸੀ ਮੇਰੇ ਲਈ। ਤੇ ਇਹੀ ਬਾਈ, ਹੋਰ ਆਪਾਂ ਨੂੰ ਇੱਥੇ ਹੋਰ ਕੁਝ ਨਹੀਂ ਹੈਗਾ ਬਾਈ, ਇਹੀ ਬਹੁਤ ਵੱਡੀ ਗੱਲ ਆ ਵੀ ਕੋਈ ਬੰਦਾ ਕਿਸੇ ਲਈ ਸੋਚ ਰਿਹਾ। ਬੋਲੀ ਬਾਈ।
ਪਹਿਲੀ ਗੱਲ ਕੀ ਕਹਿਣੀ ਸੀ ਸਿੱਧੂ ਨੇ ਜੇ ਆਉਂਦਾ ਤਾਂ?
ਉਹਨੇ ਯਾਰ ਬਾਈ ਪਹਿਲਾਂ ਤਾਂ ਐਨਕ ਗਾਣਾ ਸੁਣਨਾ ਸੀ ਮੇਰਾ, ਐਨਕ ਗਾਣਾ ਬੜਾ ਚੱਲਿਆ।
ਹਾਂ।
ਉਹਨੇ ਕਹਿਣਾ ਯਾਰ ਵੀ ਠੀਕ ਆ ਓਏ, ਇਹ ਜੱਟਾ ਠੀਕ ਆ ਯਾਰ, ਹੋ ਗਿਆ ਹਿਸਾਬ ਚ ਕੰਮ।
ਹਾਂ,
ਫਿਰ ਜਦੋਂ ਮੈਂ ਗੱਡੀ ਲੈਤੀ, ਫਿਰ ਉਹਨੇ ਚਲਾ ਕੇ ਦੇਖਣੀ ਸੀ।
ਅੱਛਾ।
ਉਹਨੇ ਕਹਿਣਾ ਵੀ ਲੈ ਆ ਤੇਰੇ ਵਾਲੀ ਗੱਡੀ ਦਾ ਜ਼ੋਰ ਦੇਖੀਏ ਕਿੰਨਾ ਕੁ ਆ।
ਹਾਂ।
ਫਿਰ ਉਹਨੇ ਘਰੇ ਆ ਕੇ ਸ਼ਾਇਦ ਉਹ ਫਿਰ ਇੱਥੇ ਭੰਗੜਾ ਭੁੰਗੜਾ ਪਾ ਕੇ ਜਾਂਦਾ ਪੂਰਾ, ਖੁਸ਼ੀ ਮਨਾ ਕੇ ਜਾਂਦਾ ਵੀ ਯਾਰ।